ਤਸੱਲੀ ਹੈ?
ਤਸੱਲੀ ਹਜੇ ਸਾਡੀ ਕੋਈ ਨਹੀਂ ਹੋਈ। ਬੇਅੰਤ ਜੀ ਨੇ, ਮੇਰੇ ਭਾਈ ਵੀਰ ਨੇ ਦੱਸਿਆ ਜਿਸ ਤਰ੍ਹਾਂ ਕਿ ਸਾਡੀ ਇਦਾਂ ਦੀ ਕੋਈ ਤਸੱਲੀ ਨਹੀਂ ਹੋਈ। ਠੀਕ ਹੈ, ਹਜੇ ਡਾਕਟਰਾਂ ਦੇ ਆਰਡਰ ਹੋਇਆ, ਨੋਟੀਫਿਕੇਸ਼ਨ ਹੋਇਆ, ਜਦੋਂ ਡਾਕਟਰ ਅਪਾਇੰਟ ਕਰਨਗੇ। ਇਸ ਤੋਂ ਬਾਅਦ ਸੱਤ ਡਾਕਟਰ, ਸੱਤ ਡਾਕਟਰ ਹਨ ਕੀ? ਸਾਡਾ 40 ਦਿਨ ਤੱਕ ਦਾ ਧਰਨਾ ਚੱਲਿਆ ਸਿਵਲ ਹਸਪੀਟਲ ਦੇ ਵਿੱਚ, ਸ਼ਹਿਰ ਦੀਆਂ ਸਿਆਸੀ ਸਮਾਜਿਕ ਜਥੇਬੰਦੀਆਂ ਨੇ ਲਗਾਇਆ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਵੀ ਉਹਦਾ ਸਾਥ ਦਿੱਤਾ। ਪਰ ਲੇਕਿਨ ਸਾਡੇ ਮਾਨਯੋਗ MLA JameelUrRehman ਸਾਹਿਬ ਸਾਡੇ ਲੋਕਲ MLA ਹੋਣ ਦੇ ਨਾਤੇ ਵੀ ਸਾਡੇ ਲੋਕਾਂ ਨੂੰ ਯਕੀਨ ਨਹੀਂ ਦਿਲਾ ਸਕੇ ਕਿ ਮੈਂ ਇੱਥੇ ਡਾਕਟਰ ਕਦੋਂ ਲੈ ਕੇ ਆਉਂਗਾ, ਕਿੰਨੀ ਕੁ ਦੇਰ ਤੱਕ ਆ ਜਾਣਗੇ। ਉਹਨਾਂ ਦੀ ਜ਼ੁਬਾਨ ਤੱਕ ਨਹੀਂ ਖੁੱਲੀ ਉਸ ਧਰਨੇ ਦੇ ਵਿੱਚ ਆਉਣ ਵਾਸਤੇ। ਪਾਰਟੀ ਦਾ ਕੋਈ ਨੁਮਾਇੰਦਾ ਤੱਕ ਵੀ ਉਸ ਧਰਨੇ ਦੇ ਵਿੱਚ ਆ ਕੇ ਸਾਡੇ ਲੋਕਾਂ ਨੂੰ ਯਕੀਨ ਨਹੀਂ ਦਿਵਾ ਕੇ ਗਿਆ। ਤਾਂ ਅਸੀਂ ਕਿਸ ਤਰ੍ਹਾਂ ਮੰਨ ਲਈਏ ਕਿ ਸਾਡੇ MLA ਸਾਹਿਬ ਸਾਡੇ ਲਈ ਹਮੇਸ਼ਾ ਸੇਵਾ ਕਰਨ ਲਈ ਤਤਪਰ ਹਨ? ਕੋਈ ਤਤਪਰ ਨਹੀਂ ਹੈਗੇ। ਕੋਈ ਸਾਡੇ ਕਰੱਪਸ਼ਨ ਦਾ ਪੂਰਾ ਬੋਲਬਾਲਾ ਹੈ। ਸਭ ਤੋਂ ਜ਼ਿਆਦਾ ਗੰਦ ਜਿਹੜਾ ਇਸ ਮਲੇਰਕੋਟਲੇ ਸਿਵਲ ਹਸਪਤਾਲ ਦੇ ਅੰਦਰ ਪਾਇਆ ਹੈ, ਮਲੇਰਕੋਟਲੇ ਦੇ SMO ਪਾਇਆ ਹੈ, ਜਿਹਦੀ ਮਲੇਰਕੋਟਲੇ ਦੇ ਵਿੱਚੋਂ ਬਦਲੀ ਵੀ ਕਰ ਦਿੱਤੀ ਗਈ ਸੀ। ਔਰ ਪਤਾ ਨਹੀਂ ਕਿਸ ਕਾਰਨਾਂ ਕਰਕੇ, ਇਹੋ ਜਿਹੀਆਂ ਕਿਹੜੀਆਂ ਮਜਬੂਰੀਆਂ ਆ ਗਈਆਂ ਆਮ ਆਦਮੀ ਪਾਰਟੀ ਦੀਆਂ ਤੇ MLA ਸਾਹਿਬ ਦੀਆਂ ਕਿ ਦੁਬਾਰਾ ਇਸ ਦੀ ਆਰਡਰ ਕਰਾ ਕੇ ਉਹਨੂੰ ਫੇਰ ਲੈ ਆਂਦਾ ਉਰੇ। ਕਿਉਂ? ਕਿਉਂਕਿ ਮੈਂ ਇਹੀ ਗੱਲ ਕਹੂੰਗਾ ਸਾਫ਼ ਤੌਰ ਤੇ, ਮੈਂ ਇਲਜ਼ਾਮ ਨਹੀਂ, ਮੇਰੇ ਕੋਲ ਸਬੂਤ ਹੈ ਇਸ ਗੱਲ ਦੇ ਕਿ ਇਹ ਬੰਦਾ ਇਹਨਾਂ ਨੂੰ ਪੈਸੇ ਇਕੱਠੇ ਕਰਕੇ ਦੇ ਰਿਹਾ ਹੈ ਔਰ ਇਹਨਾਂ ਦਾ ਕਮਾਊ ਪੁੱਤ ਬਣ ਕੇ ਇੱਥੇ ਬੈਠਾ ਹੈ। ਪ੍ਰਾਈਵੇਟ ਜਿਹੜੇ ਹਸਪਤਾਲ 'ਚ ਡਾਕਟਰ ਨਹੀਂ ਆਉਂਦੇ ਸੀਗੇ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚੋਂ ਪੈਸਾ ਇਕੱਠਾ ਕਰਕੇ SMO ਖੁਦ ਆ ਕੇ ਦੇ ਰਿਹਾ ਹੈ। ਇਹ ਮੈਂ ਸਿੱਧਮ ਸਿੱਧਾ ਇਲਜ਼ਾਮ ਲਗਾ ਰਿਹਾ ਇਹਨਾਂ ਦੇ ਉੱਤੇ, ਇਹ ਪ੍ਰੂਫ ਨੇ ਇਸ ਗੱਲ ਦੇ।
ਤੁਹਾਡੇ ਕੋਲ ਪ੍ਰੂਫ ਹੈਗੇ ਜੀ ਇਹ?
ਬਿਲਕੁਲ ਹੈਗੇ, ਜੇ ਕੋਈ ਪ੍ਰੂਫ ਹੈ ਤਾਂ ਦੱਸਿਆ। ਪ੍ਰਾਈਵੇਟ ਡਾਕਟਰਾਂ ਨੂੰ, ਚਲੋ ਠੀਕ ਹੈ, ਡਾਕਟਰ ਨਹੀਂ, ਮਤਲਬ ਉਹਨਾਂ ਨੇ ਕਿਹਾ ਵੀ ਹਾਂ, ਸਾਨੂੰ ਤਾਂ ਇਹ ਵੀ ਪਤਾ ਹੈ, ਜਿਸ ਬੰਦੇ ਨੇ ਸਾਨੂੰ ਦੱਸਿਆ ਵੀ ਕੌਣ ਬੰਦੇ ਪੈਸੇ ਲੈ ਕੇ ਜਾਂਦਾ ਹੈ, ਕਿਹੜਾ ਬੰਦਾ ਲੈ ਕੇ ਜਾਂਦਾ ਹੈ, ਉਹ ਬੰਦਾ ਜਿਹੜਾ ਬੰਦਾ ਪੈਸੇ ਇਕੱਠੇ ਕਰ ਰਿਹਾ ਹੈ, ਮੇਰੀ ਸਿੱਧੇ ਲਫ਼ਜ਼ਾਂ 'ਚ ਉਸ ਇਨਸਾਨ ਨੂੰ ਚੇਤਾਵਨੀ ਹੈ ਕਿ ਬੰਦੇ ਦਾ ਪੁੱਤ ਬਣ ਜਾ, ਤੇਰੇ ਹਲਕੇ ਦੇ ਵਿੱਚੋਂ ਪੈਸੇ ਕੱਢ ਲਿਆਵਾਂਗੇ। ਲੋਕਾਂ ਦੇ ਜਿਹੜੇ ਪ੍ਰਾਈਵੇਟ ਹਸਪਤਾਲਾਂ ਦੇ ਪੈਸੇ ਇਕੱਠੇ ਕਰਕੇ ਤੂੰ ਖਾ ਰਿਹਾ ਨਾ, ਤੇਰੇ ਹਲਕੇ 'ਚੋਂ ਉਂਗਲ ਪਾ ਕੇ ਪੈਸੇ ਕੱਢ ਕੇ ਦਿਖਾਵਾਂਗੇ ਲੋਕਾਂ ਦੇ।
ਇਹ ਜੋ ਬੜਾ ਡਾਇਰੈਕਟ ਇੱਕ ਐਲੀਗੇਸ਼ਨ ਆਪਾਂ ਗੱਲ ਕਰੀਏ, ਲੇਕਿਨ ਸ਼ਫੀਕ ਸਾਹਿਬ ਦੇ ਕਹਿਣ ਦੇ ਮੁਤਾਬਕ ਕਿ ਇਹਨਾਂ ਕੋਲ ਪ੍ਰੂਫ ਹੈ ਕਿ ਪ੍ਰੂਫਾਂ ਦੇ ਤੱਥਾਂ ਦੇ ਆਧਾਰ ਤੇ ਹੈ। ਜੇ ਤੁਹਾਡੇ ਕੋਲ ਪ੍ਰੂਫ ਹੈ ਸਰ, ਫਿਰ ਜਨਤਕ ਕਿਉਂ ਨਹੀਂ ਕਰਦੇ?
ਨਹੀਂ, ਜਨਤਕ ਕਰਾਂਗੇ, ਜਨਤਕ ਵੀ ਕਰਾਂਗੇ, ਜਨਤਕ ਕਰਾਂਗੇ। ਹਜੇ ਹੋਰ ਸੋਲਿਡ ਹੋਰ ਪ੍ਰੂਫ ਲੈ ਕੇ ਅਸੀਂ ਬੈਠ, ਕੋਈ ਗੱਲ ਨਹੀਂ, ਜਨਤਕ ਕਰਾਂਗੇ, ਵਕਤ ਆਊਗਾ ਜਨਤਕ ਕਰਾਂਗੇ।
ਉਹ ਵਕਤ ਕਿਤੇ ਇਲੈਕਸ਼ਨ ਦਾ ਤਾਂ ਨਹੀਂ ਉਡੀਕ ਰਹੇ?
ਮੈਂ ਕਿਹਾ ਜੀ, ਇਲੈਕਸ਼ਨ ਦਾ ਨਹੀਂ, ਤੁਸੀਂ ਹੋ ਸਕਦਾ ਪਹਿਲਾਂ ਹੀ ਕਰ ਦਈਏ, ਪਹਿਲਾਂ ਹੀ ਕਰ ਦਾਂਗੇ ਇਨਸ਼ਾਅੱਲਾ। ਮੈਨੂੰ ਤਾਂ ਕਿ ਬਲਬੀਰ ਸਿੰਘ ਸਿੱਧੂ ਜੀ ਦਾ ਉਹਨਾਂ ਨੇ ਸ਼ੁਕਰਗੁਜ਼ਾਰ ਕੀਤਾ ਹੈ ਕਿ ਉਹਨਾਂ ਨੇ ਸੱਤ ਡਾਕਟਰ ਜਿਹੜੇ ਲੈ ਕੇ ਆਂਦੇ ਕਿ ਉਹ ਲੋਕਾਂ ਦੀ ਸੇਵਾ ਵਾਸਤੇ ਹਾਜ਼ਰ ਰਹਿਣ। ਕੋਈ ਸੱਤ ਡਾਕਟਰ ਉਹਨਾਂ ਦੇ MLA ਸਾਹਿਬ ਦੇ ਕਹਿਣੇ ਤੇ ਨਹੀਂ ਆਏ। MLA ਸਾਹਿਬ ਦੇ ਕਹਿਣੇ ਤੇ ਜਦੇ ਨਹੀਂ ਆ ਗਏ ਸੱਤ ਡਾਕਟਰ, ਜਦੇ ਸਾਡੇ ਲੋਕ ਇੱਥੇ ਪਿੱਟਦੇ ਮਰ ਗਏ। ਸਾਡੇ ਲੋਕਲ ਬੰਦੇ ਸਾਰੇ, ਕੋਈ ਬਾਹਰਲੇ ਨਹੀਂ ਸੀ, ਲੋਕਲ ਸਾਡੇ ਸ਼ਹਿਰ ਦੇ ਲੋਕ ਜਿਹੜੇ ਪਿੱਟ ਪਿੱਟ ਕੇ ਸਿਆਪਾ ਕਰਕੇ ਮਰ ਗਏ, ਉਦੋਂ ਤਾਂ MLA ਸਾਹਿਬ ਦੀ ਜ਼ੁਬਾਨ ਨਹੀਂ ਖੁੱਲੀ। ਅੱਜ ਅਖਬਾਰ ਦੇ ਵਿੱਚ ਖਬਰਾਂ ਲਵਾਉਂਦੇ ਨੇ। ਉਹ ਤਾਂ ਬੱਚੇ ਦੀ ਬਦੌਲਤ ਹੀ ਇੱਥੇ ਸੱਤ ਡਾਕਟਰ ਆਏ ਆ, ਜਿਹੜੇ ਆਏ ਨੇ।
ਔਰ ਇਹ ਸੱਤ ਡਾਕਟਰ ਨਹੀਂ, ਸਾਡੇ ਕਾਂਗਰਸ ਦੇ ਟਾਈਮ MLA Akali Dal, Shiromani Akali Dal, BJP ਦੇ ਟਾਈਮ ਸਾਡੇ 33 ਡਾਕਟਰ ਹੁੰਦੇ ਸੀ। ਕਾਂਗਰਸ ਦੇ ਟਾਈਮ ਵੀ 31 ਡਾਕਟਰ ਸੀਗੇ, 250 ਦੇ ਪਲੱਸ ਦਵਾਈਆਂ ਮਿਲਦੀਆਂ ਸੀਗੀਆਂ। ਅੱਜ ਕਿੱਥੇ ਨੇ ਉਹ? ਅੱਜ ਕਿਹੜੇ ਡਾਕਟਰ ਆ ਸਾਡੇ? ਜਦੋਂ ਤੱਕ ਸਾਡੇ 30 ਦੇ ਕਰੀਬ ਡਾਕਟਰ ਨਹੀਂ ਹੁੰਦੇ, ਉਦੋਂ ਤੱਕ ਸਾਡੀ ਸੰਤੁਸ਼ਟੀ ਨਹੀਂ ਹੋਣੀ।
ਜੀ, ਸ਼ੁਕਰੀਆ ਜੀ ਸ਼ਫੀਕ ਸਾਹਿਬ।